ਅਜੀਬੋ ਗਰੀਬ ਹਰਕਤਾਂ ਕਰਨੀਆਂ ਉਹਨੇ ਸ਼ੁਰੂ ਕਰ ਦਿੱਤੀਆਂ ਆ। ਹਾਂਜੀ। ਹਨਾ, ਚਲੋ ਅਸੀਂ ਮੰਨ ਲੈਂਦੇ ਹਾਂ ਕਿ ਉਹਦੇ ਵਿੱਚ ਕੋਈ ਵੀ ਡੈਵਲ ਸਪਿਰਿਟ ਜਿਹੜੀ ਆ ਗਈ। ਔਰ ਉਸ ਸਮੇਂ ਤੁਹਾਨੂੰ ਕੀ ਜ਼ਰੂਰਤ ਪਈ ਹੈ ਕਿ ਤੁਸੀਂ ਉਹਦੀ ਵੀਡੀਓ ਸ਼ੂਟ ਕਰਦੇ ਜੇ, ਉਸ ਤੋਂ ਬਾਅਦ ਤੁਸੀਂ ਉਹਨੂੰ ਵਾਇਰਲ ਕਰਦੇ ਜੇ, ਉਸ ਤੋਂ ਬਾਅਦ ਤੁਸੀਂ ਘਰ ਘਰ ਪਹੁੰਚਾਉਂਦੇ ਜੇ ਉਹ ਵੀਡੀਓ ਉਸ ਲੜਕੀ ਦੀ? ਤੋ ਇਹ ਅਸੀਂ ਮਤਲਬ ਉਹਦਾ ਤਮਾਸ਼ਾ ਕਿਉਂ ਬਣਾ ਰਹੇ ਹਾਂ?
ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਮਸੀਹੀ ਸਮਾਜ ਦੇ ਉੱਪਰ ਇੱਕ ਆਰੋਪ ਚੱਲਦਾ ਵਾ ਕਿ ਇਹ ਪਖੰਡਵਾਦ ਆ, ਮਸੀਹੀਅਤ ਸਾਰਾ ਕੁਝ ਪਖੰਡਵਾਦ ਆ।
ਦੇਖੋ, ਬਾਕੀ ਪਖੰਡਵਾਦ ਦਾ ਜੋ ਆਰੋਪ ਉੱਠਦਾ ਹੈ ਮਸੀਹ ਸਮਾਜ ਦੇ ਉੱਤੇ, ਔਰ ਉਸ ਦਾ ਜ਼ਿੰਮੇਵਾਰ ਉਹ ਲੋਕ ਨਹੀਂ ਆ ਜਿਹੜੇ ਆਰੋਪ ਲਗਾ ਰਹੇ ਆ। ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਡੇ ਪਾਸਟਰ ਲੋਕ ਜਿਹੜੇ ਆ, ਉਹ ਖੁਦ ਜ਼ਿੰਮੇਵਾਰ ਹੈ ਇਸ ਚੀਜ਼ ਵਾਸਤੇ।
ਸਰ, ਜਿਵੇਂ ਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਮਸੀਹੀ ਸਮਾਜ ਦੇ ਉੱਪਰ ਇੱਕ ਆਰੋਪ ਚੱਲਦਾ ਵਾ ਕਿ ਇਹ ਪਖੰਡਵਾਦ ਆ, ਮਸੀਹੀਅਤ ਸਾਰਾ ਕੁਝ ਪਖੰਡਵਾਦ ਆ। ਤੇ ਅਸੀਂ ਵੇਖਦੇ ਵੀ ਹਾਂ ਸੋਸ਼ਲ ਮੀਡੀਆ ਤੇ ਕਿ ਜਿਵੇਂ ਇੱਕ ਪਾਸਟਰ ਹੱਥ ਲਾਉਂਦਾ ਵਾ ਕਿਸੇ ਨੂੰ, ਤਾਂ ਉਹ ਪਿੱਛੇ ਨੂੰ ਡਿੱਗਣਾ ਸ਼ੁਰੂ ਹੋ ਜਾਂਦੇ ਲੋਕ ਔਰ ਤੜਪਣਾ ਸ਼ੁਰੂ ਕਰ ਦਿੰਦੇ ਆ। ਇਹਦੇ ਵਿਸ਼ੇ 'ਚ ਮੈਂ ਪੁੱਛਣਾ ਚਾਹੁੰਦਾ ਕਿ ਬਾਈਬਲ ਕੀ ਆਖਦੀ ਹੈ?
ਦੇਖੋ, ਅਗਰ ਅਸੀਂ ਮਸੀਹੀਅਤ ਨੂੰ ਸਮਝਣਾ ਚਾਹੁੰਦੇ ਹਾਂ ਨਾ, ਜੇ ਸਭ ਤੋਂ ਵੱਡੀ ਚੀਜ਼ ਤੇ ਆ ਕਿ ਅਗਰ ਤੁਸੀਂ ਕ੍ਰਿਸਚੀਅਨਿਟੀ ਨੂੰ ਸਮਝਣਾ ਚਾਹੁੰਦੇ, if you want to get the Christianity, then you must have to read the Bible. ਅਗਰ ਤੁਸੀਂ ਮਸੀਹੀਅਤ ਨੂੰ ਸਮਝਣਾ ਹੈ, ਤਾਂ ਉਹਦੇ ਲਈ ਤੁਹਾਨੂੰ ਬਾਈਬਲ ਪੜ੍ਹਨੀ ਪਏਗੀ। ਬਾਈਬਲ ਦੇ ਵਿੱਚ ਅਸੀਂ ਦੇਖਦੇ ਹਾਂ, ਸਭ ਤੋਂ ਨੰਬਰ 1 ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ ਨੂੰ ਅਸੀਂ ਦੇਖਦੇ ਹਾਂ। 3.5 ਸਾਲ ਦਾ ਸਮਾਂ ਯੀਸ਼ੂ ਮਸੀਹ ਇਸ ਪ੍ਰਿਥਵੀ ਉੱਤੇ ਰਹੇ, ਉਹਨਾਂ ਸੇਵਾ ਕੀਤੀ। ਔਰ ਯੀਸ਼ੂ ਮਸੀਹ ਦੀ ਪੂਰੀ ਸੇਵਾ ਦੇ ਦੌਰਾਨ ਇੱਕ ਵੀ ਬੰਦੇ ਨੂੰ ਯੀਸ਼ੂ ਮਸੀਹ ਨੇ ਹੱਥ ਲਾ ਕੇ ਨਹੀਂ ਸੁੱਟਿਆ। ਇਸ ਪ੍ਰਕਾਰ ਦਾ ਕੋਈ ਵੀ ਇਨਸੀਡੈਂਟ, ਕੋਈ ਘਟਨਾ। ਹਾਂ, ਬਾਈਬਲ ਦੇ ਵਿੱਚ ਯੀਸ਼ੂ ਮਸੀਹ ਦੇ ਸਾਹਮਣੇ, ਨਵਾਂ ਨਿਯਮ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਨਾ, ਤਾਂ ਯੀਸ਼ੂ ਮਸੀਹ ਦੇ ਸਾਹਮਣੇ ਜੇ ਕੋਈ ਤੜਫਦਾ ਹੋਇਆ ਡਿੱਗਾ ਹੈ ਨਾ, ਤੋ ਅਸੀਂ ਬਾਈਬਲ ਦੇ ਵਿੱਚੋਂ ਪੜ੍ਹ ਸਕਦੇ ਹਾਂ, ਲੂਕਾ ਦੀ ਅੰਜੀਲ 9 ਅਧਿਆਇ ਦੇ ਵਿੱਚ ਅਸੀਂ ਪੜ੍ਹ ਸਕਦੇ ਹਾਂ, ਉਹ ਵਿਅਕਤੀ ਡਿੱਗੇ ਆ ਜਿਨ੍ਹਾਂ ਦੇ ਵਿੱਚ ਦੁਸ਼ਟ ਆਤਮਾ ਜਿਨ੍ਹਾਂ ਦੇ ਵਿੱਚ ਪ੍ਰਗਟ ਹੋਈ ਹੈ। ਐਸੇ ਕੁਝ ਇਨਸੀਡੈਂਟ ਨਜ਼ਰ ਆਉਂਦੇ ਆ ਜਿਨ੍ਹਾਂ ਵਿਅਕਤੀਆਂ ਦੇ ਵਿੱਚ ਦੁਸ਼ਟ ਸ਼ਕਤੀ ਪ੍ਰਗਟ ਹੋਈ ਆ ਔਰ ਉਸ ਜਗ੍ਹਾ ਤੇ ਲਿਖਿਆ ਕਿ ਦੁਸ਼ਟ ਆਤਮਾ ਨੇ ਉਹਨਾਂ ਨੂੰ ਪਟਕਾ ਕੇ ਕੀ ਕੀਤਾ? ਧਰਤੀ ਉੱਤੇ ਮਾਰਿਆ। ਪਰ ਕਿਸੇ ਵੀ ਜਗ੍ਹਾ ਦੇ ਉੱਪਰ ਇਹੋ ਜਿਹਾ ਅਸੀਂ ਘਟਨਾ ਨਹੀਂ ਵੇਖਦੇ ਕਿ ਕਿਸੇ ਦੇ ਉੱਪਰ ਪਰਮੇਸ਼ਰ ਦਾ ਆਤਮਾ ਉਤਰਿਆ ਹੋਵੇ ਔਰ ਉਹ ਵਿਅਕਤੀ ਨੂੰ ਜ਼ਮੀਨ ਤੇ ਪਟਕਾ ਕੇ ਮਾਰਿਆ ਹੋਵੇ ਪ੍ਰਭੂ ਦੇ ਆਤਮਾ ਨੇ। ਇਸ ਤਰ੍ਹਾਂ ਦਾ ਕੋਈ ਘਟਨਾ ਨਹੀਂ ਹੈਗਾ। ਔਰ ਯੀਸ਼ੂ ਮਸੀਹ ਦੀ ਸੇਵਕਾਈ ਤੋਂ ਬਾਅਦ ਜਦੋਂ ਅਸੀਂ ਰਸੂਲਾਂ ਦੇ ਕਰਤੱਬ, ਇੱਕ ਕਿਤਾਬ ਆਉਂਦੀ ਹੈ ਜਿਸ ਦੇ ਵਿੱਚ ਕਲੀਸਿਆ ਦਾ ਜੋ ਇਤਿਹਾਸ ਹੈ ਪਹਿਲੀ ਸਦੀ ਦਾ, ਤਾਂ ਉਸ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ, 28 ਚੈਪਟਰ ਆ ਉਸ ਕਿਤਾਬ ਦੇ ਵਿੱਚ। ਸੋ ਉਸ ਦੇ ਵਿੱਚ ਵੀ ਕੋਈ ਐਸੀ ਘਟਨਾ ਨਹੀਂ ਆ ਕਿ ਰਸੂਲਾਂ ਨੇ, ਪ੍ਰਭੂ ਯੀਸ਼ੂ ਮਸੀਹ ਦੇ ਜੋ ਚੇਲੇ ਸੀਗੇ ਜਾਂ ਹੋਰ ਵੀ ਕਈ ਨਵੇਂ ਲੋਕ ਸੇਵਾ ਚ ਆਏ, ਜਿਸ ਤਰ੍ਹਾਂ ਕਿ ਪੌਲੁਸ, ਪ੍ਰਭੂ ਯੀਸ਼ੂ ਮਸੀਹ ਦੇ 12 ਚੇਲਿਆਂ 'ਚ ਨਹੀਂ ਆ, ਪਰ ਬਾਅਦ ਵਿੱਚ ਪ੍ਰਭੂ ਦੀ ਸੇਵਾ 'ਚ ਆਇਆ। ਤੋ ਰਸੂਲਾਂ ਦੇ ਕਰਤੱਵ 'ਚ ਵੀ ਸਾਨੂੰ ਕੋਈ ਐਸੀ ਘਟਨਾ ਨਹੀਂ ਨਜ਼ਰ ਆਉਂਦੀ ਕਿ ਜਿਨ੍ਹਾਂ ਦੇ ਉੱਪਰ ਪਵਿੱਤਰ ਆਤਮਾ ਉਤਰਿਆ ਹੋਵੇ ਤੇ ਉਹ ਲੋਕ ਇਸ ਤਰ੍ਹਾਂ ਡਿੱਗੇ ਹੋਣ, ਇਸ ਤਰ੍ਹਾਂ ਤੜਫੇ ਹੋਣ। ਰਸੂਲਾਂ ਦੇ ਕਰਤੱਵ 10ਵੇਂ ਅਧਿਆਏ ਦੇ ਵਿੱਚ ਜੋ ਆ ਕੁਰਨੇਲੀਅਸ ਨਾਮ ਦੇ ਬੰਦੇ ਦੇ ਘਰ ਹੀ ਜੋ ਆ ਪਤਰਸ ਗਿਆ ਔਰ ਉਸ ਜਗ੍ਹਾ ਤੇ ਪਵਿੱਤਰ ਆਤਮਾ ਉਤਰਿਆ ਜਦੋਂ ਪਤਰਸ ਨੇ ਉਹਨਾਂ ਨੂੰ ਵਚਨ ਸੁਣਾਇਆ। ਉਸ ਤੋਂ ਬਾਅਦ ਰਸੂਲਾਂ ਦੇ ਕਰਤੱਵ 8ਵੇਂ ਅਧਿਆਏ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉੱਥੇ ਸਾਮਰੀਆ ਦੇ ਵਿੱਚ ਫਿਲਿਪੁਸ ਗਿਆ ਹੈ ਔਰ ਫਿਲਿਪੁਸ ਤੋਂ ਬਾਅਦ ਪਤਰਸ ਔਰ ਉਸ ਦੇ ਨਾਲ ਪ੍ਰਭੂ ਦਾ ਇੱਕ ਹੋਰ ਦਾਸ ਗਿਆ ਔਰ ਉਹਨਾਂ ਨੇ ਜਾ ਕੇ ਜਦੋਂ ਉਹਨਾਂ ਸਾਮਰੀਆ ਦੇ ਲੋਕਾਂ ਦੇ ਸਿਰ ਤੇ ਹੱਥ ਰੱਖੇ ਤਾਂ ਲਿਖਿਆ ਉੱਥੇ ਪਵਿੱਤਰ ਆਤਮਾ ਉਤਰਿਆ। ਐਸੇ ਕਿੰਨੇ ਉਦਾਹਰਨ ਸਾਨੂੰ ਬਾਈਬਲ 'ਚ ਮਿਲਦੇ ਆ। ਸਭ ਤੋਂ ਪਹਿਲਾ ਉਦਾਹਰਨ ਤੋਂ ਪੈਂਟੀਕੋਸਟਲ ਦੇ ਦਿਨ ਜਦੋਂ 120 ਦੇ ਕਰੀਬ ਲੋਕ ਜਦੋਂ ਇਕੱਠੇ ਹੋਏ ਸੀਗੇ ਤਾਂ ਉਸ ਸਮੇਂ ਲਿਖਿਆ ਪਵਿੱਤਰ ਆਤਮਾ ਉਹਨਾਂ ਤੇ ਵਹਾਇਆ ਗਿਆ ਔਰ ਉਹਨਾਂ ਨੇ ਇੱਕ ਵੱਡੀ ਹਨੇਰੀ ਦੀ ਗੂੰਜ ਸੁਣਾਈ ਦਿੱਤੀ। ਉਹਨਾਂ ਦੇ ਉੱਤੇ ਅੱਗ ਦੀਆਂ ਜੀਭਾਂ ਵੱਖ-ਵੱਖ ਹੁੰਦੀਆਂ, ਇੱਕ ਇੱਕ ਦੀ ਜੀਭ ਦੇ ਉੱਤੇ ਅੱਗ ਦੀ ਜੀਭ ਠਹਿਰਦੀ ਕੀ ਆ, ਉਹਨਾਂ ਨੂੰ ਨਜ਼ਰ ਆਈ। ਪਰ ਉੱਥੇ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਕਿ ਕੋਈ ਤੜਫ ਤੜਫ ਕੇ ਡਿੱਗਾ ਹੋਵੇ ਜਾਂ ਉਸ ਤੋਂ ਬਾਅਦ ਚੇਲਿਆਂ ਨੇ ਕਿਸੇ ਨੂੰ ਹੱਥ ਲਾਇਆ ਹੋਵੇ ਤੇ ਉਹ ਤੜਫ ਤੜਫ ਕੇ ਡਿੱਗਿਆ ਹੋਵੇ। ਸੋ ਬਾਈਬਲ ਜੋ ਆ ਆਧਾਰ ਆ ਮਸੀਹੀਅਤ ਦਾ, ਪ੍ਰਭੂ ਯੀਸ਼ੂ ਮਸੀਹ ਦੀ ਡਾਕਟਰਿਨਸ, ਪ੍ਰਭੂ ਯੀਸ਼ੂ ਮਸੀਹ ਦਾ ਜੋ ਉਪਦੇਸ਼ ਆ ਉਹ ਆਧਾਰ ਆ। ਸੋ ਮਸੀਹੀਅਤ ਪ੍ਰਭੂ ਯੀਸ਼ੂ ਮਸੀਹ ਦੇ ਸਿਧਾਂਤਾਂ ਦੇ ਉੱਤੇ ਖੜੀ ਹੁੰਦੀ ਆ, ਕਾਇਮ ਹੁੰਦੀ ਆ ਔਰ ਪ੍ਰਭੂ ਯੀਸ਼ੂ ਮਸੀਹ ਦੇ ਸਿਧਾਂਤਾਂ ਤੇ ਚੱਲਦੀ ਆ। ਔਰ ਜਦੋਂ ਤੱਕ ਸਿਧਾਂਤ ਜ਼ਿੰਦਾ ਆ ਕਿਸੇ ਦੀ ਸੇਵਕਾਈ ਦੇ ਵਿੱਚ ਜਾਂ ਕਿਸੇ ਦੀ ਵੀ ਆਤਮਿਕ ਜ਼ਿੰਦਗੀ ਦੇ ਵਿੱਚ, ਜਦੋਂ ਤੱਕ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਦਿੱਤੇ ਗਏ ਸਿਧਾਂਤ ਜੋ ਆ ਜਦੋਂ ਤੱਕ ਜਿਉਂਦੇ ਆ ਨਾ, ਉਦੋਂ ਤੱਕ ਸਮਝ ਲਓ ਕਿ ਉਹ ਸੇਵਾ ਜਿਉਂਦੀ ਆ। ਪਰ ਅਗਰ ਕਿਸੇ ਦੀ ਸੇਵਕਾਈ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਦਿੱਤੇ ਗਏ ਸਿਧਾਂਤ ਅਗਰ ਮਰ ਗਏ ਆ ਤਾਂ ਫਿਰ ਉਹ ਸੇਵਾ ਵੀ ਜੀਵਿਤ ਨਹੀਂ ਹੈ।
ਜਿਵੇਂ ਕਿ ਇਹ ਵੀ ਲੋਕ ਤਾਂ ਉਹੀ ਬਾਈਬਲ ਪੜ੍ਹਦੇ ਆ, ਪਾਸਟਰ ਲੋਕ।
ਹਾਂਜੀ।
ਸਾਰੇ ਉਹੀ ਬਾਈਬਲ ਪੜ੍ਹਦੇ, ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਉਹ ਚੀਜ਼ ਦੀ ਸਮਝ ਆ ਰਹੀ?
ਨਹੀਂ, ਬਾਈਬਲ ਦੇਖੋ, ਸਵਾਲ ਬਾਈਬਲ ਪੜ੍ਹਨ ਦਾ ਨਹੀਂ ਆ, ਸਵਾਲ ਬਾਈਬਲ ਨੂੰ ਸਮਝਣ ਦਾ ਵੀ ਆ ਨੰਬਰ 1, ਔਰ ਉਸ ਬਾਈਬਲ ਦਾ ਜੋ ਵਚਨ ਆ ਉਹਨੂੰ ਸਵੀਕਾਰ ਕਰਨ ਦਾ ਵੀ ਆ।
ਅਸੀਂ ਗਲਤ ਕਰ ਰਹੇ ਹਾਂ ਇਸ ਚੀਜ਼ ਨੂੰ।
ਹੁਣ ਤੁਸੀਂ ਦੇਖੋ, ਇੱਕ ਚੋਰ ਆ, ਉਹ ਬਾਈਬਲ ਲੈ ਕੇ ਚੱਲ ਰਿਹਾ।
ਹਾਂਜੀ।
ਤੋ ਕੀ ਅਸੀਂ ਹੁਣ ਕਹੀਏ ਕਿ ਬਾਈਬਲ ਚੋਰੀ ਕਰਨਾ ਸਿਖਾਉਂਦੀ ਹੈ? ਕਿਉਂਕਿ ਬਾਈਬਲ ਤੋਂ ਪੜ੍ਹਦਾ ਹੈ। ਔਰ ਸਭ ਤੋਂ ਵੱਡੀ ਗੱਲ ਦੇਖੋ, ਇੱਕ ਸਵਾਲ ਮੈਂ ਤੁਹਾਨੂੰ ਕਰਦਾ ਹਾਂ ਕਿ ਪਤਰਸ ਦਾ ਗੁਰੂ ਕੌਣ ਸੀਗਾ?
ਪ੍ਰਭੂ ਯੀਸ਼ੂ।
ਪ੍ਰਭੂ ਯੀਸ਼ੂ ਮਸੀਹ। ਅੰਦਰਿਆਸ ਦਾ ਗੁਰੂ ਕੌਣ ਸੀਗਾ?
ਪ੍ਰਭੂ ਯੀਸ਼ੂ ਮਸੀਹ।
ਯਹੂਦਾ ਇਸਕਰਿਯੋਤੀ ਦਾ ਗੁਰੂ ਕੌਣ ਸੀ?
ਪ੍ਰਭੂ ਯੀਸ਼ੂ।
ਤਾਂ ਯਹੂਦਾ ਇਸਕਰਿਯੋਤੀ ਜਿਹੜਾ ਉਹ ਕੀ ਕਰ ਰਿਹਾ? ਉਹ ਚੋਰੀ ਕਰ ਰਿਹਾ ਗੁਤਲੀ ਚੋਂ।
ਹਾਂਜੀ।
ਔਰ ਪਤਰਸ ਜਿਹੜਾ ਉਹ ਅਖੀਰ 'ਚ ਜਾ ਕੇ ਸ਼ਹੀਦ ਹੋ ਰਿਹਾ ਪ੍ਰਭੂ ਯੀਸ਼ੂ ਮਸੀਹ ਨਾਮ ਦੀ ਖਾਤਰ।
ਹਾਂਜੀ।
ਠੀਕ ਹੈ ਨਾ? ਸੋ ਸਵਾਲ ਇਹ ਨਹੀਂ ਹੈ ਕਿ ਬਾਈਬਲ ਇੱਕ ਹੀ ਹੈ, ਬਾਈਬਲ ਇੱਕ ਹੀ ਹੁੰਦੀ ਹੈ, ਪਰ ਬਾਈਬਲ ਪੜ੍ਹਨ ਵਾਲਾ ਹਰ ਇੱਕ ਇਨਸਾਨ ਦਾ ਜਿਹੜਾ ਇੱਕ ਮਨ ਹੁੰਦਾ ਹੈ ਉਹ ਵੱਖਰਾ ਹੈ।
ਕਿਸੇ ਨੇ ਬਾਈਬਲ ਨੂੰ ਹੱਥ ਵਿੱਚ ਇਸ ਲਈ ਲਿਆ ਆ ਤਾਂ ਕਿ ਉਹ ਚਾਹੁੰਦਾ ਕਿ ਮੈਂ ਇਸ ਵਚਨ ਦੇ ਅਨੁਸਾਰ ਕੀ ਆ ਚੱਲਣਾ ਆ। ਉਹ ਪ੍ਰਭੂ ਦੇ ਅੱਗੇ ਆਉਂਦਾ ਕਿ ਪ੍ਰਭੂ, ਤੂੰ ਆਪਣਾ ਵਚਨ ਦੇ ਅਨੁਸਾਰ ਮੈਨੂੰ ਬਣਾ। ਔਰ ਇੱਕ ਉਹ ਵਿਅਕਤੀ ਆ ਜਿਹੜਾ ਕੀ ਆ ਸਿਰਫ ਇੱਕ ਫਾਰਮੈਲਿਟੀ ਵਾਸਤੇ ਕਹਿ ਲਓ ਜਾਂ ਦਿਖਾਵੇ ਵਾਸਤੇ ਕਹਿ ਲਓ, ਠੀਕ ਹੈ ਨਾ, ਬਾਈਬਲ ਹੱਥ ਵਿੱਚ ਲੈਂਦਾ ਹੈ।
ਹਾਂਜੀ।
ਪਰ ਫਿਰ ਵੀ ਉਹਦਾ ਅਗਰ ਮਨ ਨਹੀਂ ਹੈ ਕਿ ਬਦਲਣ ਦਾ, ਤਾਂ ਇਹ ਵਚਨ ਪੜ੍ਹ ਕੇ ਵੀ ਉਹ ਕੀ ਨਹੀਂ ਕਰ ਸਕਦਾ, ਕਦੀ ਵਚਨ ਨੂੰ ਸਮਝ ਨਹੀਂ ਸਕਦਾ। ਇਸ ਲਈ ਵਚਨ ਸਮਝਣ ਵਾਸਤੇ ਜੋ ਆ ਸਿਰਫ ਬਾਈਬਲ ਹੱਥ ਵਿੱਚ ਹੋਣਾ ਕਾਫੀ ਨਹੀਂ ਹੈ, ਬਲਕਿ ਤੁਹਾਡਾ ਜੀਵਨ ਖੁਦਾ ਦੇ ਹੱਥ ਵਿੱਚ ਹੋਣਾ ਜ਼ਰੂਰੀ ਹੈ। ਅਗਰ ਤੁਹਾਡੇ ਹੱਥ ਵਿੱਚ ਬਾਈਬਲ ਆ ਗਈ ਹੈ, ਪਰ ਅਗਰ ਤੁਹਾਡਾ ਜੀਵਨ ਖੁਦਾ ਦੇ ਹੱਥ ਵਿੱਚ ਨਹੀਂ ਜਾ ਰਿਹਾ, ਤਾਂ ਇਹ ਵਚਨ ਵੀ ਤੁਹਾਨੂੰ ਬਦਲ ਨਹੀਂ ਪਾਏਗਾ। ਬਾਈਬਲ ਖੁੱਲ੍ਹ ਗਈ ਹੈ, ਤਾਂ ਤੁਹਾਡੇ ਹੱਥ ਵਿੱਚ ਕੀ ਹੋ ਗਈ? ਬਾਈਬਲ ਖੁੱਲ੍ਹ ਗਈ ਹੈ। ਪਰ ਤੁਸੀਂ ਇੱਕ ਚੀਜ਼ ਨੂੰ ਸੋਚ ਕੇ ਦੇਖੋ, ਅਗਰ ਤੁਹਾਡੀ ਬੁੱਧ ਨਹੀਂ ਖੁੱਲ੍ਹੀ, ਅਗਰ ਖੁਦਾ ਨੇ ਤੁਹਾਡੀ ਬੁੱਧ ਹੀ ਨਹੀਂ ਖੋਲ੍ਹੀ, ਤਾਂ ਇਹ ਵਚਨ ਕਿਸ ਤਰ੍ਹਾਂ ਤੁਸੀਂ ਸਮਝ ਸਕਦੇ ਹੋ? ਇਸ ਕਰਕੇ ਕੋਈ ਵੀ ਇਨਸਾਨ ਜਿਹੜਾ ਹੈ ਨਾ, ਉਹ ਪਰਮੇਸ਼ਰ ਦੇ ਵਚਨ ਨੂੰ ਆਪਣੀ ਬੁੱਧੀ ਦੇ ਅਨੁਸਾਰ, ਆਪਣੀ ਯੋਗਤਾ ਦੇ ਅਨੁਸਾਰ ਕਦੀ ਵੀ ਕੀ ਨਹੀਂ ਕਰ ਪਾਏਗਾ, ਸਮਝ ਨਹੀਂ ਪਾਏਗਾ। ਜਦੋਂ ਤੱਕ ਪਰਮੇਸ਼ਰ ਦਾ ਆਤਮਾ, ਉਹ ਦੂਸਰਾ ਸਹਾਇਕ ਜੋ ਸਾਡੇ ਲਈ ਭੇਜਿਆ ਗਿਆ ਹੈ, ਜਦੋਂ ਤੱਕ ਪਵਿੱਤਰ ਆਤਮਾ ਤੁਹਾਡੀ ਮਦਦ ਨਹੀਂ ਕਰੇਗਾ, you can never get this word of God. We can never be able to understand by ourselves. ਅਸੀਂ ਕਦੀ ਆਪਣੇ ਆਪ ਤੋਂ ਵਚਨ ਨੂੰ ਨਹੀਂ ਕਰ ਸਕਦੇ, ਸਮਝ ਨਹੀਂ ਸਕਦੇ। ਬਾਕੀ ਪਖੰਡਵਾਦ ਦਾ ਜੋ ਆਰੋਪ ਉੱਠਦਾ ਹੈ ਮਸੀਹ ਸਮਾਜ ਦੇ ਉੱਤੇ, ਔਰ ਉਸ ਦਾ ਜ਼ਿੰਮੇਵਾਰ ਉਹ ਲੋਕ ਨਹੀਂ ਹੈ ਜਿਹੜੇ ਆਰੋਪ ਲਗਾ ਰਹੇ ਆ। ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਡੇ ਪਾਸਟਰ ਲੋਕ ਜਿਹੜੇ ਆ, ਉਹ ਖੁਦ ਜ਼ਿੰਮੇਵਾਰ ਹੈ ਇਸ ਚੀਜ਼ ਵਾਸਤੇ, ਕਿਉਂਕਿ ਤੁਸੀਂ ਮੌਕਾ ਦਿੰਦੇ ਜੇ। ਔਰ ਅਸੀਂ ਇੱਕ ਗੱਲ ਦੇਖੀਏ ਨਾ, ਤਾਂ ਸਾਡੇ ਸਮਾਜ ਦੇ ਵਿੱਚ ਐਸੇ ਐਸੇ ਲੋਕ ਬੈਠੇ ਆ ਕਿ ਤੁਹਾਡੀ ਸਿੱਧੀ ਗੱਲ ਨੂੰ ਵੀ ਉਹ ਟੇਢੀ ਕਰ ਦੇਣਗੇ।
ਠੀਕ।
ਤੁਹਾਡੀ ਸਿੱਧੀ ਗੱਲ ਨੂੰ ਵੀ ਟੇਢੀ ਕਰਕੇ ਕੀ ਕਰ ਦੇਣਗੇ? ਪੇਸ਼ ਕਰ ਦੇਣਗੇ। ਤੁਹਾਡੇ ਸਿੱਧੇ ਕੰਮ ਨੂੰ ਵੀ ਉਹ ਇੱਕ ਤਮਾਸ਼ਾ ਬਣਾ ਸਕਦੇ ਆ। ਪਰ ਜੇ ਅਸੀਂ ਕੰਮ ਹੀ ਟੇਢਾ ਕਰ ਰਹੇ ਹਾਂ, ਤਾਂ ਉਹ ਟੇਢੇ ਕੰਮ ਨੂੰ ਕਿਸ ਤਰ੍ਹਾਂ ਛੱਡਣਗੇ, ਉਹ ਕਿਸ ਤਰ੍ਹਾਂ ਨਜ਼ਰਅੰਦਾਜ਼ ਕਰਨਗੇ ਉਹ, ਠੀਕ ਹੈ ਨਾ? ਇਸ ਲਈ ਇਹ ਜਿਹੜੇ ਲੋਕ ਅੱਜ ਮਸੀਹੀਅਤ ਨੂੰ ਜੋ ਆ ਠੱਠੇਬਾਜ਼ੀ ਕਰ ਰਹੇ ਆ ਸਮਾਜ ਦੇ, ਉਹਨਾਂ ਦਾ ਕੋਈ ਕਸੂਰ ਨਹੀਂ ਆ, ਉਹ ਜ਼ਿੰਮੇਵਾਰ ਨਹੀਂ ਇਸ ਗੱਲ ਵਾਸਤੇ, ਠੀਕ ਹੈ ਨਾ? ਕਿਉਂਕਿ ਅਗਰ ਤੁਸੀਂ ਦੇਖੋ ਵੀ ਜਦੋਂ ਵੀ ਕੋਈ ਆਪਣਾ ਮਦਾਰੀ ਆਉਂਦਾ ਹੈ ਨਾ, ਚੌਂਕ ਦੇ ਵਿੱਚ ਬੈਠ ਜਾਂਦਾ ਹੈ, ਹਾਂਜੀ, ਤਮਾਸ਼ਾ ਦਿਖਾਉਣ ਵਾਸਤੇ, ਤਾਂ ਜਿਹੜੀ ਦੁਨੀਆ ਆਸ-ਪਾਸ ਇਕੱਠੀ ਹੋ ਗਈ ਆ, ਉਹਨਾਂ ਨੂੰ ਤੁਸੀਂ ਕਿਉਂ ਕਹੋਗੇ ਕਿ ਤੁਸੀਂ ਕੀ ਤਮਾਸ਼ਾ ਲਾਇਆ? ਉਹਨਾਂ ਨੇ ਤੇ ਇਕੱਠੇ ਹੋਣਾ ਹੀ ਆ। ਜਦੋਂ ਤੁਸੀਂ ਇੱਕ ਡਮਰੂ ਲੈ ਕੇ ਤੁਸੀਂ ਆਪਣਾ ਇੱਕ ਮਦਾਰੀ ਖੇਡ ਤੁਸੀਂ ਆਪਣਾ ਚਲਾ ਲਿਆ ਆ, ਤੇ ਫਿਰ ਲੋਕਾਂ ਨੇ ਤੇ ਤੁਹਾਡੇ ਆਸ-ਪਾਸ ਇਕੱਠੇ ਹੋਣਾ ਹੀ ਆ।
ਮਦਾਰੀ ਆਪ ਹਾਂਜੀ।
ਸੋ ਇਸ ਕਰਕੇ ਜਦੋਂ ਅਸੀਂ ਆਪ ਮਤਲਬ ਇਸ ਤਰ੍ਹਾਂ ਦੇ ਤਮਾਸ਼ੇ ਕਰ ਕਰਕੇ ਆਪਣਾ ਇੱਕ ਦਿਖਾ ਰਹੇ ਹਾਂ ਲੋਕਾਂ ਨੂੰ, ਤੇ ਉਸ ਤੋਂ ਬਾਅਦ ਲੋਕਾਂ ਨੇ ਤੇ ਠੱਠੇਬਾਜ਼ੀ ਕਰਨੀ ਆ। ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਠੱਠੇਬਾਜ਼ੀ ਕਿਉਂ ਕਰ ਰਹੇ ਜੇ, ਕਿਉਂ ਤੁਸੀਂ ਸਾਡਾ ਤਮਾਸ਼ਾ ਬਣਾ ਰਹੇ ਜੇ, ਕਿਉਂ ਤੁਸੀਂ ਸਾਡੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਜੇ। ਉਹਨਾਂ ਨੂੰ ਅਸੀਂ ਖੁਦ ਮੌਕਾ ਦੇ ਰਹੇ ਹਾਂ, ਠੀਕ ਨਹੀਂ?
ਹਾਂਜੀ।
ਔਰ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਆ ਕਿ ਜਦੋਂ ਵੇਖੋ ਮਸੀਹ ਸਮਾਜ ਦੇ ਵਿੱਚ ਜਾਂ ਕਿਸੇ ਚਰਚ ਦੇ ਵਿੱਚ ਕਿ ਅਗਰ ਕਿਸੇ ਦੇ ਵਿੱਚ ਦੁਸ਼ਟ ਸ਼ਕਤੀ ਆ ਗਈ ਹੈ, ਅਗਰ ਉਹ ਲੜਕੀ ਕਿਸੇ ਦੀ, ਚਲੋ ਧੀ ਭੈਣ ਤੁਹਾਡੀ ਬੰਦਗੀ ਦੇ ਵਿੱਚ ਆਈ ਹੈ, ਅਗਰ ਉਹਦੇ ਵਿੱਚ ਦੁਸ਼ਟ ਸ਼ਕਤੀ ਪ੍ਰਗਟ ਹੋ ਗਈ ਹੈ,
ਹਾਂਜੀ। ਹਾਂਜੀ।
ਠੀਕ ਹੈ ਨਾ, ਚਲੋ ਉਹ ਲੜਕੀ ਆਊਟ ਆਫ ਕੰਟਰੋਲ ਹੋ ਗਈ, ਉਹਨੇ ਡਿੱਗ ਗਈ ਆ ਜਾਂ ਕਿਸ ਤਰ੍ਹਾਂ ਵੀ ਲਾ ਲਓ, ਅਜੀਬੋ ਗਰੀਬ ਉਹ ਹਰਕਤਾਂ ਕਰਨੀਆਂ ਉਹਨੇ ਸ਼ੁਰੂ ਕਰ ਦਿੱਤੀਆਂ ਆ।
ਹਾਂਜੀ।
ਹਨਾ, ਚਲੋ ਅਸੀਂ ਮੰਨ ਲੈਂਦੇ ਹਾਂ ਕਿ ਉਹਦੇ ਵਿੱਚ ਕੋਈ ਵੀ ਡੈਵਲ ਸਪਿਰਿਟ ਜਿਹੜੀ ਆ ਗਈ। ਔਰ ਉਸ ਸਮੇਂ ਤੁਹਾਨੂੰ ਕੀ ਜ਼ਰੂਰਤ ਪਈ ਹੈ ਕਿ ਤੁਸੀਂ ਉਹਦੀ ਵੀਡੀਓ ਸ਼ੂਟ ਕਰਦੇ ਜੇ, ਉਸ ਤੋਂ ਬਾਅਦ ਤੁਸੀਂ ਉਹਨੂੰ ਵਾਇਰਲ ਕਰਦੇ ਜੇ, ਉਸ ਤੋਂ ਬਾਅਦ ਤੁਸੀਂ ਘਰ ਘਰ ਪਹੁੰਚਾਉਂਦੇ ਜੇ ਉਹ ਵੀਡੀਓ ਉਸ ਲੜਕੀ ਦੀ? ਤੋ ਇਹ ਅਸੀਂ ਮਤਲਬ ਉਹਦਾ ਤਮਾਸ਼ਾ ਕਿਉਂ ਬਣਾ ਰਹੇ ਹਾਂ?
ਹਾਂਜੀ।
ਠੀਕ ਹੈ ਨਾ? ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਸਮਾਜ ਦੇ ਉਹ ਲੋਕ ਜਿਹੜੇ ਅਜੇ ਤੱਕ ਉਹਨਾਂ ਨੇ ਯੀਸ਼ੂ ਮਸੀਹ ਨੂੰ ਨਹੀਂ ਜਾਣਿਆ, ਖੁਦਾ ਦੇ ਵਚਨ ਨੂੰ ਉਹਨਾਂ ਨੇ ਨਹੀਂ ਜਾਣਿਆ, ਤੋ ਉਹਨਾਂ ਦੇ ਸਾਹਮਣੇ ਅਸੀਂ ਕੀ ਇਮੇਜ ਪੇਸ਼ ਕਰ ਰਹੇ ਹਾਂ ਕਿ ਖੁਦਾ ਦਾ ਜੋ ਭਵਨ ਆ, ਜੋ ਖੁਦਾ ਦੀ ਕਲੀਸਿਆ ਆ, ਕਿ ਉੱਥੇ ਇਹ ਕੰਮ ਚੱਲਦੇ ਆ, ਭੂਤ ਪ੍ਰਸਤੀ।
ਹਾਂਜੀ।
ਹੁਣ ਤੁਸੀਂ ਦੇਖੋ ਕਿ ਇੱਕ ਬੱਚਾ ਹੈ ਨਾ, ਉਹ ਜਦੋਂ ਐਸੇ ਵੀਡੀਓ ਦੇਖੇਗਾ ਨਾ, ਤਾਂ ਉਹਦੇ ਅੰਦਰ ਇੱਕ ਡਰ ਆਏਗਾ ਚਰਚ ਨੂੰ ਲੈ ਕੇ, ਉਹਦੇ ਅੰਦਰ ਇੱਕ ਸਹਿਮ ਆਏਗਾ।
ਹਾਂਜੀ।
ਇੱਕ ਨੌਜਵਾਨਾਂ ਦੇ ਅੰਦਰ ਜਿਹੜੇ ਵੇਖੋ ਕੁਝ ਐਜੂਕੇਟਡ ਕੁਝ ਬੱਚੇ ਆ, ਕੁਝ ਨੌਜਵਾਨ ਆ, ਉਹ ਐਸੀਆਂ ਚੀਜ਼ਾਂ ਨੂੰ ਦੇਖਣਗੇ ਤੇ ਉਹ ਕਦੀ ਵੀ ਮੈਂ ਨਹੀਂ ਸਮਝਦਾ ਕਿ ਉਹ ਆਕਰਸ਼ਿਤ ਹੋਣਗੇ ਕਿ ਅਸੀਂ ਚਰਚ ਜਾਈਏ। ਜਦੋਂ ਐਸੇ ਦੇਖਣਗੇ ਕਿ ਕੋਈ ਕੁੜੀ ਐਂ ਨੂੰ ਤੜਫ ਰਹੀ ਆ, ਕੋਈ ਕੁੜੀ ਉਹ ਨੂੰ ਤੜਫ ਰਹੀ ਆ, ਠੀਕ ਹੈ ਨਾ?
ਹਾਂਜੀ।
ਤੋ ਸਾਡਾ ਫਰਜ਼ ਆ ਕਿ ਅਸੀਂ ਐਸੀ ਚੀਜ਼ ਨੂੰ ਹਮੇਸ਼ਾ ਹੀ ਕੀ ਕਰੋ, ਲੀਕ ਨਾ ਕਰੋ, ਇਸ ਤਰ੍ਹਾਂ ਵਾਇਰਲ ਨਾ ਕਰੋ ਉਹਨਾਂ ਨੂੰ।
ਹਾਂਜੀ।
ਅਗਰ ਕਿਸੇ ਦੀ, ਚਲੋ ਬੱਚੀ, ਕਿਸੇ ਦੀ ਧੀ ਭੈਣ ਤੁਹਾਡੀ ਬੰਦਗੀ ਚ ਆ ਗਈ ਆ, ਅਗਰ ਉਹਦੇ ਵਿੱਚ ਕੋਈ ਦੁਸ਼ਟ ਸ਼ਕਤੀ ਆ ਗਈ ਆ, ਤੁਸੀਂ ਪ੍ਰਾਰਥਨਾ ਕਰੋ ਤੇ ਉਹਦੇ ਲਈ ਵਾਸਤੇ ਉਹ ਅਗਰ ਉਹ ਠੀਕ ਹੋ ਗਈ ਆ, ਹਾਂ, ਉਹਦੀ ਗਵਾਹੀ ਆ, ਉਹ ਅੱਗੇ ਆ ਕੇ ਗਵਾਹੀ ਦੇਵੇ ਕਿ ਹਾਂ, ਮੈਂ ਇੱਥੇ ਆਈ ਸੀਗੀ ਔਰ ਮੈਨੂੰ ਆਹ ਪ੍ਰੋਬਲਮ ਸੀਗੀ ਔਰ ਪ੍ਰਭੂ ਨੇ ਮੈਨੂੰ ਚੰਗਾ ਕੀਤਾ। ਇਸ ਚੀਜ਼ ਨੂੰ ਤੁਸੀਂ ਵਾਇਰਲ ਕਰ ਸਕਦੇ ਹੋ ਜਦੋਂ ਕਿ ਉਹ ਆਪਣੀ ਗਵਾਹੀ ਦੇ ਰਹੀ ਆ। ਪਰ ਉਹ ਅਜੀਬੋ ਗਰੀਬ ਡਿੱਗ ਰਹੀ ਆ, ਕਈ ਕਿਸੇ ਦੇ ਸਿਰ ਤੇ ਚੁੰਨੀ ਵੀ ਨਹੀਂ ਹੁੰਦੀ, ਕਿਸੇ ਦਾ ਕੱਪੜਾ ਵੀ ਇੱਧਰ ਉੱਧਰ ਹੋ ਜਾਂਦਾ ਆ ਸਰੀਰ ਤੋਂ, ਉਹ ਸਾਰਾ ਕੁਝ ਅਸੀਂ ਰਿਕਾਰਡ ਕਰਕੇ ਤੇ ਦੁਨੀਆ ਨੂੰ ਦਿਖਾ ਰਹੇ।
ਸਰ, ਜਿਵੇਂ ਕਿ ਕਿਹਾ ਜਾਂਦਾ ਕਿ ਲੋਕ ਟ੍ਰੇਨਿੰਗ ਦਿੱਤੀ ਜਾਂਦੀ ਇਹਨਾਂ ਨੂੰ ਇੱਦਾਂ ਤੜਪਣ ਦੀ ਜਾਂ ਕਿਸੇ ਪ੍ਰਕਾਰ।
ਨਹੀਂ, ਪਤਾ ਕੀ ਹੁੰਦਾ, ਦੇਖੋ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਆ। ਉਹਦੀ ਵਜ੍ਹਾ ਪਤਾ ਕੀ ਆ? ਉਹਦੀ ਵਜ੍ਹਾ ਇਹ ਹੁੰਦੀ ਆ ਕਿ ਅਕਸਰ ਅਸੀਂ ਕਈ ਦੇਖਦੇ ਆ ਕਿ ਵਲੰਟੀਅਰਸ ਜੋ ਹੁੰਦੀਆਂ ਆ, ਵਲੰਟੀਅਰਸ ਟੀਮ ਹੁੰਦੀ ਹੈ ਜੋ,
ਹਾਂਜੀ।
ਉਹ ਜਦੋਂ ਉਹੀ ਤੜਫ ਰਹੀਆਂ ਹੈ, ਉਹੀ ਡਿੱਗ ਰਹੀਆਂ ਹੈ,
ਹਾਂਜੀ।
ਤਾਂ ਫਿਰ ਉੱਥੇ ਤੇ ਫਿਰ ਦੁਨੀਆ ਨੇ ਇਹੋ ਹੀ ਕਹਿਣਾ ਹੈ ਨਾ ਕਿ ਇਹ ਇਹਨਾਂ ਦੀ ਟੀਮ ਆ, ਉਹ ਇੱਕ ਹੱਥ ਲਾ ਰਿਹਾ ਹੈ ਤੇ ਉਹ ਸਭ ਡਿੱਗ ਰਹੀ ਹੈ, ਠੀਕ ਹੈ ਨਾ?
ਟ੍ਰੇਨਿੰਗ ਦਿੱਤੀ ਗਈ ਹੈ।
ਤੋ ਅੱਜ ਕੱਲ੍ਹ ਦੇਖੋ ਇਹ ਸਭ ਕੁਝ ਚੱਲ ਰਿਹਾ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਹਾਂ, ਅਸੀਂ ਵੀ ਮਸੀਹ ਲੋਕ ਹਾਂ ਔਰ ਅਸੀਂ ਇਹ ਗੱਲ ਜਦੋਂ ਬੋਲਦੇ ਹਾਂ ਤੇ ਫਿਰ ਸਾਡੇ ਮਸੀਹ ਲੋਕ ਸਾਡੇ ਖਿਲਾਫ ਬੋਲਦੇ ਆ ਕਿ ਤੁਸੀਂ ਮਸੀਹ ਹੋ ਕੇ ਤੇ ਤੁਸੀਂ ਮਸੀਹੀ ਲੋਕਾਂ ਦੇ ਉੱਪਰ ਹੀ ਤੁਸੀਂ ਆਰੋਪ ਲਾ ਰਹੇ ਹੋ।
ਹਾਂਜੀ।
ਠੀਕ ਹੈ ਨਾ? ਦੇਖੋ, ਸਹੀ ਮਾਇਨੇ ਦੇ ਵਿੱਚ ਮਸੀਹ ਸਮਾਜ ਦਾ ਹਿੱਸਾ ਉਹੀ ਵਿਅਕਤੀ ਆ ਜਿਹੜਾ ਪਰਮੇਸ਼ਰ ਦੇ ਵਚਨ ਨੂੰ, ਇੱਕ ਸਹੀ ਸਿਧਾਂਤਾਂ ਨੂੰ ਲੈ ਕੇ ਚੱਲ ਰਿਹਾ ਹੈ, ਠੀਕ ਹੈ ਨਾ?
ਠੀਕ ਹੈ।
ਔਰ ਅੱਜ ਇਹ ਚੀਜ਼ਾਂ ਜੋ ਚੱਲ ਰਹੀਆਂ ਹੈ ਨਾ, ਠੀਕ ਹੈ, ਇਹ ਪੂਰੀ ਤਰ੍ਹਾਂ ਮਸੀਹੀਅਤ ਨੂੰ ਬਦਨਾਮ ਕਰਨ ਵਾਲੀਆਂ ਹੈ, ਇੱਕ ਮਸੀਹੀਅਤ ਦੇ ਵਿੱਚ ਇੱਕ ਪਖੰਡਵਾਦ ਨੂੰ ਲੈ ਕੇ ਆਉਣ ਵਾਲੀਆਂ ਹੈ।
ਹਾਂਜੀ।
ਔਰ ਮੈਂ ਸਮਝਦਾ ਹਾਂ ਕਿ ਜਿਹੜੇ ਵੀ ਨੌਜਵਾਨ ਐਸੀਆਂ ਚੀਜ਼ਾਂ ਨੂੰ ਦੇਖਦੇ ਆ, ਉਹ ਚਰਚ ਦੇ ਵੱਲ ਆਕਰਸ਼ਿਤ ਹੋਣ ਦੀ ਬਜਾਏ ਚਰਚ ਤੋਂ ਦੂਰ ਭੱਜਣਗੇ। ਠੀਕ ਹੈ ਨਾ?
ਸਰ, ਇਹ ਫਿਰ ਜਿਵੇਂ ਨਵੇਂ ਲੋਕ ਆ ਜੋ ਪ੍ਰਭੂ ਨੂੰ ਜਾਣਨਾ ਚਾਹੁੰਦੇ, ਆਉਣਾ ਚਾਹੁੰਦੇ ਚਰਚ ਦੇ ਵਿੱਚ, ਕਿਵੇਂ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਸੇਵਕ ਸਹੀ ਆ, ਇਹ ਸੇਵਕ ਗਲਤ ਆ?
ਪਤਾ ਕੀ ਹੈ, ਦੇਖੋ ਪ੍ਰਭੂ ਦੇ ਵਚਨ 'ਚ ਯੂਹੰਨਾ ਲਿਖਦਾ ਹੈ, ਪਹਿਲਾ ਯੂਹੰਨਾ 4 ਅਧਿਆਇ ਉਸ ਦਾ 1-2 ਵਚਨ 'ਚ ਲਿਖਿਆ ਹੈ ਕਿ ਹਰੇਕ ਆਤਮਾ ਦੀ ਪ੍ਰਤੀਤ ਨਾ ਕਰੋ ਬਲਕਿ ਉਹਨਾਂ ਨੂੰ ਪਰਖੋ, ਠੀਕ ਹੈ ਨਾ? ਸੋ ਪਰਖਣ ਤੋਂ ਭਾਵ ਕੀ ਹੁੰਦਾ ਆ ਕਿ ਪਰਮੇਸ਼ਰ ਦਾ ਜੋ ਵਚਨ ਆ ਉਸ ਵਚਨ ਨੂੰ ਪੜ੍ਹੋ, ਠੀਕ ਹੈ?
ਹਾਂਜੀ।
ਔਰ ਦੇਖੋ, ਇੱਕ ਸਿਰਫ ਉਦਾਹਰਨ ਦੇ ਤੌਰ ਤੇ ਮੈਂ ਇੱਕ ਚੀਜ਼ ਦਾ ਐਗਜ਼ਾਮਪਲ ਲੈ ਕੇ ਮੈਂ ਗੱਲ ਕਰਨਾ ਚਾਹੁੰਦਾ ਹਾਂ ਕਿ ਦੇਖੋ, ਪ੍ਰਭੂ ਯੀਸ਼ੂ ਮਸੀਹ ਨੇ ਮੱਤੀ ਦੀ ਅੰਜੀਲ ਉਸ ਦਾ 10ਵੇਂ ਅਧਿਆਇ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਸਿਧਾਂਤ ਦਿੱਤਾ ਸਾਨੂੰ ਸੇਵਕਾਈ ਦਾ ਕਿ ਮੁਫਤ ਲਿਆ ਹੈ ਤੁਸੀਂ ਤੇ ਮੁਫਤ ਦਿਓ, ਹਨਾ?
ਹਾਂਜੀ।
ਤੁਹਾਨੂੰ ਮੈਂ ਮੁਫਤ ਦਿੱਤਾ ਹੈ ਤੇ ਤੁਸੀਂ ਵੀ ਅੱਗੇ ਮੁਫਤ ਦਿਓ।
ਤੇ ਤੁਸੀਂ
ਹੁਣ ਇਹ ਇੱਕ ਸਿਧਾਂਤ ਆ ਸੇਵਕਾਈ ਦਾ, ਠੀਕ ਹੈ ਨਾ?
ਹਾਂਜੀ।
ਅਗਰ ਇੱਕ ਵਿਅਕਤੀ ਦੀ ਸੇਵਕਾਈ, ਅਗਰ ਇੱਕ ਸੇਵਕ ਦੀ ਸੇਵਕਾਈ ਦਾ ਵਿੱਚੋਂ ਇਹ ਸਿਧਾਂਤ ਹੀ ਹਟ ਗਿਆ, ਅਗਰ ਉਹਦੇ ਜਾਣ ਦੀ, ਅਗਰ ਉਹਦੇ ਆਉਣ ਦੀ ਇੱਕ ਫੀਸ ਨਿਯੁਕਤ ਹੋ ਗਈ ਉਹਦੇ ਵੱਲੋਂ, ਅਗਰ ਪ੍ਰਾਰਥਨਾ ਕਰਨ ਦੀ ਇੱਕ ਫੀਸ ਰੱਖ ਦਿੱਤੀ ਗਈ ਹੈ, ਠੀਕ ਹੈ ਨਾ, ਤੋ ਮੈਂ ਨਹੀਂ ਸਮਝਦਾ ਕਿ ਇਸ ਤੋਂ ਅੱਗੇ ਵੀ ਹੁਣ ਹੋਰ ਕੁਝ ਪਰਖਣ ਦੀ ਲੋੜ ਆ ਸਾਨੂੰ ਜਾਂ ਜਾਣਨ ਦੀ ਲੋੜ ਆ ਕਿ ਇਹ ਸੇਵਾ ਖੁਦਾ ਵੱਲੋਂ ਆ, ਇਹ ਸੇਵਕ ਪਰਮੇਸ਼ਰ ਦਾ ਨਿਯੁਕਤ ਕੀਤਾ ਹੋਇਆ ਆ।
ਹਾਂਜੀ। ਹਾਂਜੀ। ਹਾਂਜੀ।
ਮੈਂ ਨਹੀਂ ਸਮਝਦਾ ਕਿ ਇਸ ਤੋਂ ਅੱਗੇ ਕੁਝ ਰਹਿ ਗਿਆ ਹੈ।
ਕਿ ਜੇ ਫ੍ਰੀ ਦੀ ਗੱਲ ਆਉਂਦੀ ਆ ਤੇ ਜਿਵੇਂ ਕਿ ਅਸੀਂ ਸੇਵਕ ਲੋਕਾਂ ਨੂੰ ਕਹਿ ਦਿੰਦੇ ਆ ਕਿ ਬਾਈਬਲ 'ਚ ਲਿਖਿਆ ਕਿ ਫ੍ਰੀ ਤੁਹਾਨੂੰ ਦਿੱਤਾ ਗਿਆ ਤੇ ਤੁਸੀਂ ਫ੍ਰੀ ਦਿਓ, ਤਾਂ ਅੱਗੋਂ ਕਹਿ ਦਿੰਦੇ ਕਿ ਸਾਡੇ ਵੀ ਖਰਚੇ ਆ, ਤਾਂ ਔਰ ਵਚਨ ਉਹਦੇ ਵਿੱਚੋਂ ਲੈਂਦੇ ਆ ਕਿ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਆ, ਤੂੰ ਗਾਹੁੰਦੇ ਹੋਏ ਬਲਦ ਦੇ ਮੂੰਹ ਨੂੰ ਛਿਕਲੀ ਨਾ ਚਾੜ੍ਹ। ਤੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਤਾ ਗੱਲ ਕੀ ਹੈ, ਦੇਖੋ ਇੱਥੇ ਗੱਲ ਹੁੰਦੀ ਵਿਸ਼ਵਾਸ ਦੀ। ਹੁਣ ਸਵਾਲ ਇਹ ਆ ਕਿ ਅਗਰ ਇਹ ਮੂੰਹੋਂ ਨਹੀਂ ਮੰਗਣਗੇ ਤੇ ਕੀ ਪਰਮੇਸ਼ਰ ਜੋ ਆ ਇਹਨਾਂ ਦੇ ਖਰਚ ਪੂਰੇ ਨਹੀਂ ਕਰੇਗਾ? ਸਵਾਲ ਤੇ ਇਹ ਹੈ। ਠੀਕ ਨਹੀਂ? ਕਿਉਂਕਿ ਜਿਸ ਸਮੇਂ ਇੱਕ ਸੇਵਕ ਖੜਾ ਹੁੰਦਾ ਆ, ਤੋ ਉਹਨੂੰ ਖੜਾ ਕਿਹਨੇ ਕੀਤਾ ਹੈ? ਪਰਮੇਸ਼ਰ ਨੇ ਖੜਾ ਕੀਤਾ। ਦੇਖੋ, ਮਜ਼ਦੂਰ ਆਪਣੀ ਮਜ਼ਦੂਰੀ ਲੈਣ ਦਾ ਹੱਕਦਾਰ ਕਿਹਦੇ ਕੋਲੋਂ ਹੁੰਦਾ ਹੈ? ਜਿਹਨੇ ਉਹਨੂੰ ਮਜ਼ਦੂਰੀ ਉੱਤੇ ਲਾਇਆ।
ਹਾਂਜੀ, ਉਹਦੇ ਕੋਲ।
ਉਹਦੇ ਕੋਲੋਂ ਲੈਣ ਦਾ ਉਹ ਹੱਕਦਾਰ ਆ, ਠੀਕ ਹੈ ਨਾ? ਤੇ ਜਿਹਨੇ ਉਹਨੂੰ ਮਜ਼ਦੂਰੀ ਤੇ ਲਾਇਆ, ਕੀ ਉਹਨੂੰ ਨਹੀਂ ਪਤਾ ਇਹਦੇ ਖਰਚ ਕੀ ਆ?
ਹਾਂਜੀ।
ਕੀ ਉਹਨੂੰ ਨਹੀਂ ਪਤਾ? ਇਸ ਕਰਕੇ ਰਸੂਲਾਂ ਦੇ ਕਰਤੱਵ ਨੂੰ ਜਦੋਂ ਅਸੀਂ ਦੇਖਦੇ ਹਾਂ, ਜਦੋਂ ਸੇਵਕਾਈ ਸ਼ੁਰੂ ਹੁੰਦੀ ਹੈ, ਤੇ ਪਤਰਸ ਨੇ ਥੋੜੀ ਕਿਸੇ ਨੂੰ ਕਿਹਾ ਸੀ ਕਿ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਤੇ ਉਹ ਪੈਸਾ ਲਿਆ ਕੇ ਸਾਡੇ ਚਰਨਾਂ 'ਚ ਰੱਖ ਦਿਓ।
ਹਾਂਜੀ।
ਪਰ ਉਸ ਵਕਤ ਪਰਮੇਸ਼ਰ ਦੀ ਆਤਮਾ ਨੇ ਇੱਕ ਐਸਾ ਮਨ ਉਹਨਾਂ ਨੂੰ ਦਿੱਤਾ ਕਿ ਉਹ ਲੋਕਾਂ ਨੇ ਆਪਣਾ ਸੰਪਤੀਆਂ ਵੇਚ ਕੇ ਉਹ ਪੈਸਾ ਪਰਮੇਸ਼ਰ ਦੇ ਲਈ ਭੇਟ ਕਰ ਦਿੱਤਾ।
ਹਾਂਜੀ।
ਔਰ ਉਹਦੇ ਚੋਂ ਕਲੀਸਿਆ ਦੇ ਖਰਚ ਪੂਰੇ ਹੁੰਦੇ ਸੀਗੇ।
ਹਾਂਜੀ।
ਹੁਣ ਤੁਸੀਂ ਦੇਖੋ, ਕੂਚ ਦੀ ਕਿਤਾਬ 25 ਅਧਿਆਏ ਦੇ ਵਿੱਚ ਜਿਸ ਸਮੇਂ ਉਜਾੜ ਦੇ ਵਿੱਚ ਇੱਕ ਮਿਲਾਪ ਵਾਲਾ ਤੰਬੂ ਤਿਆਰ ਕਰਨਾ ਸੀਗਾ, ਮੂਸਾ ਨਬੀ ਨੇ ਪਰਮੇਸ਼ਰ ਦੇ ਜੋ ਹੁਕਮ ਦੇ ਅਨੁਸਾਰ, ਤਾਂ ਉਹਦੇ ਵਿੱਚ ਕਿੰਨਾ ਉਹਨਾਂ ਨੂੰ ਸਮਾਨ ਜ਼ਰੂਰੀ ਚਾਹੀਦਾ ਸੀਗਾ।
ਹਾਂਜੀ। ਹਾਂਜੀ।
ਠੀਕ ਹੈ ਨਾ? ਕਿੰਨਾ ਸਮਾਨ, ਉਹਦੇ ਵਿੱਚ ਸੋਨਾ ਚਾਹੀਦਾ ਉਹਨਾਂ ਨੂੰ, ਚਾਂਦੀ ਚਾਹੀਦੀ ਹੈ, ਉਹਦੇ ਵਿੱਚ ਕੀਮਤੀ ਕੱਪੜੇ ਚਾਹੀਦੇ ਆ, ਕਿੰਨਾ ਸਮਾਨ। ਤਾਂ ਉਸ ਸਮੇਂ ਪਰਮੇਸ਼ਰ ਨੇ, ਕੂਚ 25 ਦੀ 1-2 ਆਇਤਾਂ ਨੂੰ ਤੁਸੀਂ ਪੜ੍ਹੋਗੇ ਨਾ, ਤਾਂ ਉੱਥੇ ਪਰਮੇਸ਼ਰ ਨੇ ਮੂਸਾ ਨੂੰ ਇੱਕ ਗੱਲ ਕਹੀ ਕਿ ਸਿਰਫ ਇੱਕ ਅਨਾਉਂਸਮੈਂਟ ਤੂੰ ਕਰ ਦੇ।
ਹਾਂਜੀ।
ਇਸਰਾਈਲੀਆਂ ਦੇ ਵਿੱਚ ਕਿ ਆਹ ਸਮਾਨ ਜਿਹੜਾ ਆ ਇੱਥੇ ਮਤਲਬ ਚਾਹੀਦਾ ਆ। ਔਰ ਉੱਥੇ ਲਿਖਿਆ ਜਿਹਦਾ ਮਨ ਉਹਨੂੰ ਪ੍ਰੇਰਦਾ ਆ, ਜਿਹਦਾ ਮਨ ਉਹਨੂੰ ਪ੍ਰੇਰੇ, ਉਹ ਲਿਆਓ। ਪਰਮੇਸ਼ਰ ਕਹਿੰਦਾ ਉਹਦੇ ਕੋਲ ਲਓ ਜਿਹਦਾ ਮਨ ਉਹਨੂੰ ਕੀ ਕਰਦਾ?
ਪ੍ਰੇਰੇ।
ਪ੍ਰੇਰਦਾ। ਹੁਣ ਮੂਸਾ ਨੇ ਸਿਰਫ ਇਸਰਾਇਲ ਨੂੰ ਦੱਸਿਆ ਕਿ ਆਹ ਸਮਾਨ ਦੀ ਇੱਥੇ ਜ਼ਰੂਰਤ ਆ, ਜਿਹਦਾ ਮਨ ਉਹਨੂੰ ਪ੍ਰੇਰਦਾ ਹੈ ਨਾ, ਉਹ ਲਿਆਇਓ, ਤੇ ਜਿਹਦਾ ਮਨ ਨਹੀਂ ਪ੍ਰੇਰਦਾ, ਮਤਲਬ ਉਹ ਨਾ ਲਿਆਓ।
ਹਾਂਜੀ।
ਠੀਕ ਹੈ ਨਾ? ਔਰ ਉਸ ਜਗ੍ਹਾ ਦੇ ਉੱਤੇ ਲੋਕਾਂ ਨੇ ਇੰਨਾ ਲਿਆਂਦਾ, ਇੰਨਾ ਲਿਆਂਦਾ ਕਿ ਮੂਸਾ ਨਬੀ ਹੁਣਾਂ ਨੇ ਹੱਥ ਜੋੜ ਤੇ ਕਿ ਹੁਣ ਬਸ ਕਰੋ। ਤੋ ਇਹ ਆ ਪਰਮੇਸ਼ਰ ਦਾ ਕੰਮ।
ਠੀਕ।
ਠੀਕ ਹੈ ਨਾ? ਸੋ ਇੱਥੇ ਇੱਕ ਗੱਲ ਹੋਰ ਵੀ ਆ ਜਾਂਦੀ ਹੈ।
ਹਾਂਜੀ।
ਜਦੋਂ ਅਸੀਂ ਕੁਝ ਮਸੀਹ ਸਿੰਗਰ ਵੀ ਅਸੀਂ ਦੇਖਦੇ ਹਾਂ ਨਾ ਅੱਜ, ਤਾਂ ਮੈਂ ਕਈ ਵਾਰੀ ਸੋਚਦਾ ਹਾਂ ਕਿ ਇਹਨਾਂ ਦੇ ਤੁਸੀਂ ਗੀਤ ਸੁਣੋਗੇ ਨਾ, ਗੀਤਾਂ ਦੇ ਵਿੱਚ ਇਹ ਗੱਲ ਕੀ ਕਰਦੇ ਆ?
ਹਾਂਜੀ।
ਮੂਸਾ ਲਈ ਬਣਾਇਆ ਜਿਹਨੇ ਪਾਣੀਆਂ ਚੋਂ ਰਾਹ, ਤੇਰੇ ਲਈ ਪਹਾੜਾਂ ਨੂੰ ਉਹ ਹਿਲਾਉਣਾ ਜਾਣਦਾ।
ਹਾਂਜੀ।
ਮਤਲਬ ਇੱਕ ਗੱਲ ਆ ਕਿ ਗੀਤਾਂ ਦੇ ਵਿੱਚ ਅਸੀਂ ਪਹਾੜਾਂ ਨੂੰ ਹਿਲਾਉਣ ਵਾਲੇ ਵਿਸ਼ਵਾਸ ਦੀ ਗੱਲ ਕਰ ਰਹੇ ਹਾਂ। ਗੀਤਾਂ 'ਚ ਅਸੀਂ ਸਮੁੰਦਰਾਂ ਨੂੰ ਅਲੱਗ ਕਰਨ ਵਾਲਾ ਵਿਸ਼ਵਾਸ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਗੀਤਾਂ ਦੇ ਵਿੱਚ ਤੇ ਅਸੀਂ ਖੁਦਾ ਦੇ ਇੱਕ ਵਚਨ ਨੂੰ ਲੈ ਕੇ ਕੀ ਕਰਦੇ ਆ, ਦਿਖਾਉਂਦੇ ਹਾਂ।
ਕਿ ਖੁਦਾ ਤੇ ਵਿਸ਼ਵਾਸ ਕਰਨ ਵਾਲਾ ਜਿਹੜਾ ਆ, ਉਹਦੇ ਲਈ ਤੇ ਸਾਰੇ ਰਾਹ ਖੁੱਲ ਜਾਂਦੇ ਆ, ਉਹਦੇ ਲਈ ਤੇ ਫਿਰ ਪਹਾੜ ਵੀ ਹਿੱਲ ਜਾਂਦੇ ਆ। ਤੇ ਜਦੋਂ ਫਿਰ ਗੱਲ ਆ ਜਾਂਦੀ ਆ ਕਿ ਖੁਦ ਵਿਸ਼ਵਾਸ ਦੀ ਇੱਕ ਸੇਵਾ ਕਰਨ ਦਾ, ਖੁਦ, ਹਾਂਜੀ, ਕਿ ਤੂੰ ਠੀਕ ਆ, ਤੂੰ ਜਿਹੜਾ ਆਪਣੇ ਗੀਤ ਭਜਨ ਦੇ ਵਿੱਚ ਤੂੰ ਜਿਹੜੇ ਵਿਸ਼ਵਾਸ ਦੀ ਗੱਲ ਕਰ ਰਿਹਾ, ਉਹ ਵਿਸ਼ਵਾਸ ਫਿਰ ਤੂੰ ਆਪਣੇ ਜੀਵਨ 'ਚ ਵੀ ਦਿਖਾ। ਤੂੰ ਵਿਸ਼ਵਾਸ ਕਰ ਕਿ ਮੈਂ ਮੂੰਹੋਂ ਨਹੀਂ ਮੰਗੂੰਗਾ। ਹੁਣ ਇਹ ਪਰਮੇਸ਼ਰ ਦੇਖੇ ਕਿ ਪਰਮੇਸ਼ਰ ਨੇ ਮੇਰੇ ਇੰਤਜ਼ਾਮ ਇੱਥੋਂ ਹੀ ਪੂਰੇ ਕਰਨੇ ਆ ਜਿੱਥੇ ਮੈਨੂੰ ਬੁਲਾਇਆ ਗਿਆ, ਜਾਂ ਪਰਮੇਸ਼ਰ ਨੇ ਮੇਰੇ ਇੰਤਜ਼ਾਮ ਜਿਹੜੇ ਆ ਕਿਸੇ ਹੋਰ ਜਗ੍ਹਾ ਤੋਂ ਪੂਰੇ ਕਰਨੇ, ਇਹ ਤੇ ਪਰਮੇਸ਼ਰ ਦੇਖੇਗਾ।
ਸਹੀ ਗੱਲ ਹੈ।
ਠੀਕ ਹੈ ਨਾ? ਸੋ ਜੇ ਤੁਹਾਨੂੰ ਇਹੀ ਵਿਸ਼ਵਾਸ ਨਹੀਂ ਹੈ ਇੱਕ ਸੇਵਕ ਨੂੰ ਕਿ ਮੇਰੇ ਬਿਨਾਂ ਮੰਗੇ ਖੁਦਾ ਕੀ ਕਰ ਸਕਦਾ, ਅਸੀਂ ਪ੍ਰਚਾਰ ਤੋਂ ਅਸੀਂ ਕੀ ਕਰਾਂਗੇ ਕਿ ਉਹ ਸਾਡੇ ਮੰਗਣ ਤੋਂ ਪਹਿਲਾਂ ਔਰ ਸੋਚਣ ਤੋਂ ਜ਼ਿਆਦਾ ਕੀ ਕਰਦਾ, ਸਾਨੂੰ ਦੇਣਾ ਜਾਣਦਾ ਹੈ। ਹਾਂਜੀ। ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਹੈ ਨਾ ਕਿ ਪਰਾਈਆਂ ਕੌਮਾਂ ਵਾਂਗੂ ਕੀ ਨਾ ਕਰੋ ਤੁਸੀਂ, ਹਨਾ, ਕਿਉਂਕਿ ਤੁਹਾਡਾ ਪਿਤਾ, ਸਵਰਗੀ ਪਿਤਾ ਜਿਹੜਾ, ਉਹ ਪਹਿਲੋਂ ਹੀ ਜਾਣਦਾ ਹੈ, ਉਹ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ।
ਹਾਂਜੀ, ਹਾਂਜੀ।
ਹਾਂਜੀ। ਹਨਾ, ਤੁਹਾਡੇ ਸੋਚਣ ਤੋਂ ਜ਼ਿਆਦਾ ਕਰਨਾ ਜਾਣਦਾ ਉਹ। ਹਾਂਜੀ। ਤੋ ਇਸ ਲਈ ਸਭ ਤੋਂ ਵੱਡੀ ਚੀਜ਼ ਕੀ ਹੈਗੀ ਆ ਕਿ ਇੱਥੇ ਵਿਸ਼ਵਾਸ ਕਰਨ ਦੀ ਗੱਲ ਆ ਕਿ ਮੈਨੂੰ ਜਿਹੜੇ ਖੁਦਾ ਨੇ ਖੜਾ ਕੀਤਾ ਹੈ ਨਾ, ਉਹ ਪਰਮੇਸ਼ਰ ਜੋ ਆ, ਉਹ ਜਾਣਦਾ ਆ, ਉਹਨੇ ਮੇਰੇ ਇੰਤਜ਼ਾਮ ਜਿਹੜੇ ਆ ਕਿਸ ਤਰ੍ਹਾਂ ਪੂਰੇ ਕਰਨੇ ਆ, ਕਿੱਥੋਂ ਪੂਰੇ ਕਰਨੇ ਆ। ਇਸ ਲਈ ਜਿਹੜਾ ਵਿਅਕਤੀ ਇਹ ਵਿਸ਼ਵਾਸ ਦੀ ਸੇਵਕਾਈ ਲੈ ਕੇ ਚੱਲਦਾ ਹੈ ਨਾ, ਉਹਨੂੰ ਨਹੀਂ ਕਦੀ ਜ਼ਰੂਰਤ ਪੈਂਦੀ ਕਿ ਉਹ ਜਿੱਥੇ ਜਾ ਰਿਹਾ ਵਾ ਆਪਣੇ ਖਰਚੇ ਪਹਿਲਾਂ ਹੀ ਉਹਨਾਂ ਨੂੰ ਗਿਣਾਉਣੇ ਸ਼ੁਰੂ ਕਰ ਦੇ ਕਿ ਮੇਰਾ 5000 ਦਾ ਤੇਲ ਲੱਗਣਾ ਜੀ, ਜਾਂ ਮੇਰਾ ਸਟਾਫ ਹੈ ਨਾਲ, ਉਹਨਾਂ ਨੂੰ ਤਨਖਾਹਾਂ ਮੈਂ ਦੇਣੀਆਂ। ਹਾਂਜੀ। ਠੀਕ ਆ, ਸਾਡਾ ਆਹ ਖਰਚਾ, ਸਾਡਾ ਉਹ ਖਰਚਾ, ਠੀਕ ਹੈ ਨਾ? ਇਹਦਾ ਮਤਲਬ ਜੇ ਤੁਹਾਨੂੰ ਹੱਥ ਅੱਡਣ ਦੀ ਜ਼ਰੂਰਤ ਪੈ ਰਹੀ ਹੈ, ਹਾਂਜੀ, ਤਾਂ ਫਿਰ ਤੁਸੀਂ ਉੱਥੇ ਦੇਖ ਲਓ ਕਿ ਫਿਰ ਤੁਹਾਡੀ ਸੇਵਕਾਈ ਕਿਹਦੇ ਵੱਲੋਂ ਆ। ਠੀਕ ਹੈ ਨਾ? ਇਸ ਲਈ ਗਾਹੁੰਦੇ ਹੋਏ ਬਲਦ ਦੇ ਮੂੰਹ ਨੂੰ ਛਿਕਲੀ ਪਰਮੇਸ਼ਰ ਕਹਿੰਦਾ ਨਾ ਚਾੜ੍ਹ। ਇਹ ਗੱਲ ਬਿਲਕੁਲ ਸੱਚ ਹੈ। ਹਾਂਜੀ। ਠੀਕ ਹੈ ਨਾ? ਪਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਖੁਦਾ ਨੇ ਖੜਾ ਕੀਤਾ ਹੈ ਨਾ, ਉਹ ਪਰਮੇਸ਼ਰ ਜਿਹੜਾ ਹੈ ਨਾ, ਸਾਡੇ ਇੰਤਜ਼ਾਮ ਪੂਰੇ ਕਰਨ ਦੀ ਕੀ ਰੱਖਦਾ ਹੈ? ਸਮਰੱਥ ਰੱਖਦਾ ਹੈ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਵਾ, ਸਿਰਫ ਕੀ ਇੱਕ ਸਾਡੇ ਉਹ ਬਣ ਚੁੱਕੇ ਆ ਕਿ ਅਸੀਂ ਆਪਣੇ ਅੰਦਰ ਦੀ ਅਭਿਲਾਸ਼ਾ ਨੂੰ ਪੂਰਾ ਕਰਨ ਲਈ ਅਸੀਂ ਕੁਝ ਵਚਨ ਹਰ ਕਿਸੇ ਨੇ ਕੀ ਕੀਤੇ, ਚੁਣ ਕੇ ਰੱਖੇ ਆ। ਹਾਂਜੀ। ਠੀਕ ਹੈ ਨਾ? ਇਸ ਕਰਕੇ ਮੈਂ ਨਹੀਂ ਸਮਝਦਾ ਕਿ ਖੁਦਾ ਇੱਕ ਵਿਅਕਤੀ ਨੂੰ ਖੜਾ ਕਰ ਰਿਹਾ ਹੈ, ਖੁਦਾ ਇੱਕ ਵਿਅਕਤੀ ਨੂੰ ਇਸਤੇਮਾਲ ਕਰ ਰਿਹਾ ਹੈ, ਤੇ ਉਸ ਵਕਤ ਉਹਨੂੰ ਮਤਲਬ ਇਹਨਾਂ ਗੱਲਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ।